ਇਹ ਜਿਹੜੀ ਸਫਾਈ ਮੁਹਿੰਮ ਸ਼ੁਰੂ ਕੀਤੀ ਹੈ, ਕੀ ਕਹਿਣਾ?
ਹਾਂਜੀ, ਬਰਸਾਤ ਦੇ ਮੌਸਮ ਨੂੰ ਦੇਖਦੇ ਹੋਏ ਜਿਵੇਂ ਕਿ ਹਰੇਕ ਵਾਰਡ ਗਲੀਆਂ 'ਚ ਜਿਵੇਂ ਘਾਹ ਬੂਟੀ ਬਹੁਤ ਜ਼ਿਆਦਾ ਹੋ ਰਹੀ ਹੈ ਅਤੇ ਅੱਜ ਇਹ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ ਹੈ। ਜਿੱਥੇ ਜਿੱਥੇ ਘਾਹ ਬੂਟੀ ਹੋਈ ਆ, ਉਹਨੂੰ ਅੱਜ ਨਗਰ ਕੌਂਸਲ ਸਰਹਿੰਦ ਵੱਲੋਂ ਟਰੈਕਟਰ ਮੰਗਾਇਆ ਗਿਆ, ਰੀਪਰ ਬੁਲਾਇਆ ਗਿਆ। ਨਾਲ ਹੀ ਸਾਡੇ ਨਗਰ ਕੌਂਸਲ ਦੇ ਜੋ ਮੁਲਾਜ਼ਮ ਹੈ, ਉਹ ਵੀ ਸਫਾਈ ਕਰ ਰਹੇ ਹੈ। ਧੰਨਵਾਦ ਕਰਦੇ ਹਾਂ ਅਸੀਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਸਰਦਾਰ ਲਖਵੀਰ ਰਾਏ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਸਫਾਈ ਮੁਹਿੰਮ ਚੱਲ ਰਹੀ ਹੈ ਅਤੇ ਸਫਾਈ ਅਭਿਆਨ ਜਾਰੀ ਹੈ। ਬਹੁਤ ਬਹੁਤ ਧੰਨਵਾਦੀ ਅਸੀਂ ਰਾਏ ਸਾਹਿਬ ਦੇ, ਐਮਐਲਏ ਸਾਹਿਬ ਦੇ। ਧੰਨਵਾਦ।
ਇੱਕ ਗਲੀ ਦੀ ਸਮੱਸਿਆ ਇਹ ਵੀ ਕਦ ਤੱਕ ਤੁਸੀਂ ਗੱਲ ਕੀਤੀ ਹੈ?
ਹਾਂ, ਹੁਣੇ ਐਸਡੀਓ ਸਾਹਿਬ ਨਾਲ ਗੱਲ ਹੋਈ ਹੈ, ਇਹਦਾ ਐਸਟੀਮੇਟ ਲੱਗਿਆ ਹੋਇਆ, ਬਸ ਟੈਂਡਰ ਲੱਗਣ ਵਾਲਾ ਹੈ। ਜਦੋਂ ਵੀ ਇਹਦਾ ਟੈਂਡਰ ਲੱਗ ਗਿਆ ਤਾਂ ਉਹ ਗਲੀ ਦਾ ਕੰਮ, ਜਿੱਥੇ ਵਾਟਰ ਸਪਲਾਈ ਅਤੇ ਸੀਵਰੇਜ, ਇਹ ਦੋਨੋਂ ਚੀਜ਼ਾਂ ਪੈਣ ਵਾਲੀਆਂ, ਇਹ ਬਹੁਤ ਜਲਦੀ ਕੰਮ ਸ਼ੁਰੂ ਕੀਤਾ ਜਾਏਗਾ।
ਇਹ ਸਫਾਈ ਮੁਹਿੰਮ ਇੱਦਾਂ ਜਾਰੀ ਰਹੂਗੀ?
ਬਿਲਕੁਲ ਜੀ ਬਿਲਕੁਲ, ਪੂਰੀ ਚੱਲ ਰਹੀ ਹੈ ਸਫਾਈ ਮੁਹਿੰਮ, ਕੰਟੀਨਿਊ ਰਹੇਗੀ, ਜਾਰੀ ਰਹੇਗੀ ਅਤੇ ਜਿੱਥੇ ਜਿੱਥੇ ਵੀ ਕਿਤੇ ਘਾਹ ਬੂਟੀ ਜਾਂ ਹੋਰ ਵੀ ਕੋਈ ਇਹੋ ਜਿਹੇ ਬੇਲੋੜੀ ਪਦਾਰਥ ਆ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਫਾਈ ਕਰਾਈ ਜਾਊਗੀ।
ਇਹ ਜਿਹੜੀ ਸਫਾਈ ਮੁਹਿੰਮ ਸ਼ੁਰੂ ਕੀਤੀ ਹੈ, ਕੀ ਕਹਿਣਾ?
ਹਾਂਜੀ, ਬਰਸਾਤ ਦੇ ਮੌਸਮ ਨੂੰ ਦੇਖਦੇ ਹੋਏ ਜਿਵੇਂ ਕਿ ਹਰੇਕ ਵਾਰਡ ਗਲੀਆਂ 'ਚ ਜਿਵੇਂ ਘਾਹ ਬੂਟੀ ਬਹੁਤ ਜ਼ਿਆਦਾ ਹੋ ਰਹੀ ਹੈ ਅਤੇ ਅੱਜ ਇਹ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ ਹੈ। ਜਿੱਥੇ ਜਿੱਥੇ ਘਾਹ ਬੂਟੀ ਹੋਈ ਆ, ਉਹਨੂੰ ਅੱਜ ਨਗਰ ਕੌਂਸਲ ਸਰਹਿੰਦ ਵੱਲੋਂ ਟਰੈਕਟਰ ਮੰਗਾਇਆ ਗਿਆ, ਰੀਪਰ ਬੁਲਾਇਆ ਗਿਆ। ਨਾਲ ਹੀ ਸਾਡੇ ਨਗਰ ਕੌਂਸਲ ਦੇ ਜੋ ਮੁਲਾਜ਼ਮ ਹੈ, ਉਹ ਵੀ ਸਫਾਈ ਕਰ ਰਹੇ ਹੈ। ਧੰਨਵਾਦ ਕਰਦੇ ਹਾਂ ਅਸੀਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਸਰਦਾਰ ਲਖਵੀਰ ਰਾਏ ਦਾ, ਜਿਨ੍ਹਾਂ ਦੇ ਦਿਸ਼ਾ